ਗੱਲਾਂ ਸੱਚੀਆਂ ਨੇ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਤੇ Bindrakhia ਸਾਹਿਬ ਦਾ ਇਹ ਸਕੂਟਰ ਹੈ, ਪੁਰਾਣੀਆਂ ਯਾਦਾਂ ਉਹਨਾਂ ਦੀਆਂ ਇੱਥੇ ਮੌਜੂਦ ਨੇ। Bindrakhia ਸਾਹਿਬ ਦੀ ਗੱਡੀ ਹੈ, ਕਿਸੇ ਵੇਲੇ ਖੁਦ ਡਰਾਈਵ ਕਰਦੇ ਹੋਣੇ ਆ, ਹਾਲਾਂਕਿ ਉਸੇ ਤਰ੍ਹਾਂ ਇਹ ਗੱਡੀ ਜਿਹੜੀ ਆ ਉਡੀਕਦੀ ਹੋਈ ਨਜ਼ਰ ਆਉਂਦੀ ਹੋਣੀ। ਸੱਚੀਆਂ ਨੇ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਬਿੰਦਰਖ ਦੇ ਵਿੱਚ ਮੌਜੂਦ ਹਾਂ ਤੇ ਇਹ ਘਰ ਮਰਹੂਮ ਗਾਇਕ ਸੁਰਜੀਤ ਸਿੰਘ ਬਿੰਦਰਖੀਏ ਦਾ ਘਰ ਹੈ। ਅੱਜ ਬਿੰਦਰਖੀਏ ਦੇ ਪੁਰਾਣੇ ਘਰ ਦੀਆਂ ਯਾਦਾਂ ਤੁਹਾਡੇ ਨਾਲ ਤਾਜ਼ੀਆਂ ਕਰਾਂਗੇ। ਇਸ ਘਰ ਤੋਂ ਉੱਠ ਕੇ ਕਿਵੇਂ ਦੁਨੀਆ ਤੇ ਪੂਰੇ ਪੰਜਾਬ ਤੇ ਆਪਣਾ ਨਾਂ ਚਮਕਾਇਆ, ਆਪਣੇ ਪਰਿਵਾਰ ਦਾ ਨਾਂ ਚਮਕਾਇਆ, ਹਰ ਇੱਕ ਚੀਜ਼ ਹੈ ਜਿਹੜੀ ਸੁਰਜੀਤ ਬਿੰਦਰਖੀਏ ਦੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇਸ ਘਰ ਦੇ ਨਾਲ, ਇਸ ਵਿਹੜੇ ਦੇ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਹਰ ਉਹ ਪੁਰਾਣੀਆਂ ਚੀਜ਼ਾਂ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਸ਼ੁਰੂ ਕਰਦਾ ਹਾਂ ਉਹਨਾਂ ਦੀ ਇਹ ਪਜੈਰੋ ਗੱਡੀ। ਤਾਂ ਤਸਵੀਰ ਦੇਖੋ, ਵਿਹੜੇ ਦੇ ਵਿੱਚ ਖੜੀ ਇਹ ਪਜੈਰੋ ਗੱਡੀ ਮੌਜੂਦ ਹੈ, ਜਿਸ ਤੇ ਚੜ੍ਹ ਕੇ Surjit Bindrakhia ਸਾਹਿਬ ਜਿਹੜੇ ਨੇ ਉਹ ਆਪਣੇ ਪ੍ਰੋਗਰਾਮ, ਆਪਣੇ ਅਖਾੜੇ ਲਾਉਣ ਜਾਂਦੇ ਸੀਗੇ। ਤਾਂ ਇਸ ਵਿਹੜੇ ਦੇ ਵਿੱਚ ਮੌਜੂਦ ਹਾਂ, ਤਾਂ ਇੱਥੋਂ ਪੂਰੇ ਪੰਜਾਬ ਦੇ ਵਿੱਚ ਧਾਕ ਆ, ਬਿੰਦਰਖ ਪਿੰਡ ਤੋਂ ਜਿਹੜੀ ਧਾਕ ਆ ਉਹਨਾਂ ਨੇ ਆਪਣੀ ਛੱਡੀ ਆ। ਤਾਂ ਦੇਖ ਸਕਦੇ ਹੋ Surjit Bindrakhia ਸਾਹਿਬ ਦੀ ਇਹ ਪਜੈਰੋ ਗੱਡੀ, ਹਾਲਾਂਕਿ ਗਿਆਂ ਨੂੰ 20 ਸਾਲ ਤੋਂ ਵੱਧ ਦਾ ਅਰਸਾ ਗੁਜ਼ਰ ਚੁੱਕਿਆ, ਪਰ ਕਾਰ ਹੂਬਹੂ ਉਸ ਘਰ ਦੇ ਵਿੱਚ ਹਾਲੇ ਵੀ ਮੌਜੂਦ ਹੈ। ਇੰਜ ਜਾਪ ਰਿਹਾ ਜਿਵੇਂ Bindrakhia ਸਾਹਿਬ ਨੂੰ ਉਡੀਕ ਰਹੀ ਹੋਵੇ। ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ, ਉਹਨਾਂ ਦਾ ਪਹਿਲਾ ਸਕੂਟਰ ਵੀ ਇੱਥੇ ਮੌਜੂਦ ਆ। ਦੇਖੋ ਇਹ ਤਸਵੀਰ ਦੇਖੋ, ਇੱਕ ਹੋਰ ਤਸਵੀਰ ਸਾਂਝੀ ਕਰਦਾ, ਦੇਖ ਸਕਦੇ ਹੋ Bindrakhia ਸਾਹਿਬ ਦਾ ਇਹ ਸਕੂਟਰ ਹੈ, ਪੁਰਾਣੀਆਂ ਯਾਦਾਂ ਉਹਨਾਂ ਦੀਆਂ ਇੱਥੇ ਮੌਜੂਦ ਨੇ, ਕਿਉਂਕਿ ਸੁਰਜੀਤ ਬਿੰਦਰਖੀਏ ਦੇ ਗਾਏ ਹੋਏ ਗੀਤ ਅੱਜ ਤੱਕ ਲੋਕਾਂ ਦੀ ਜ਼ੁਬਾਨ ਤੇ ਮੌਜੂਦ ਨੇ। ਕਿਸੇ ਵੀ ਵਿਆਹ 'ਚ ਡੀਜੇ ਚੱਲਦਾ ਹੋਵੇ ਤਾਂ Bindrakhia ਨਾ ਵੱਜੇ ਤਾਂ ਇਹ ਕਦੇ ਹੋ ਨਹੀਂ ਸਕਦਾ। ਤਾਂ ਦੇਖ ਸਕਦੇ ਹੋ ਉਹਨਾਂ ਦੀਆਂ ਪੁਰਾਣੀਆਂ ਸਕੂਟਰ ਇਸ ਵੇਲੇ ਮੌਜੂਦ ਆ, ਜਿਸ ਤੇ ਚੜ੍ਹ ਕੇ ਕਦੇ ਚੱਕਰ ਜਿਹੜੇ ਨੇ ਉਹ ਪਿੰਡ ਦੇ ਜ਼ਰੂਰ ਲਾਉਂਦੇ ਹੋਣਗੇ। ਤਾਂ ਰੋਸ਼ਨਾ ਗੱਡੀ ਦਿਖਾ ਦਿਓ ਪਹਿਲਾਂ ਆ ਕੇ ਇੱਧਰ। Bindrakhia ਸਾਹਿਬ ਦੀ ਗੱਡੀ ਹੈ, ਕਿਸੇ ਵੇਲੇ ਖੁਦ ਡਰਾਈਵ ਕਰਦੇ ਹੋਣੇ ਆ, ਹਾਲਾਂਕਿ ਉਸੇ ਤਰ੍ਹਾਂ ਇਹ ਗੱਡੀ ਜਿਹੜੀ ਆ ਉਡੀਕਦੀ ਹੋਈ ਨਜ਼ਰ ਆਉਂਦੀ ਹੋਣੀ ਆ। ਅੱਜ ਵੀ ਆਪਣੇ ਉਸ ਮਰਹੂਮ ਗਾਇਕ ਨੂੰ ਜਿਹੜੀ ਆ ਉਸ ਦੇ ਇੰਤਜ਼ਾਰ ਦੇ ਵਿੱਚ ਹੂਬਹੂ ਉਸੇ ਤਰ੍ਹਾਂ ਇਹ ਗੱਡੀ ਖੜੀ ਹੈ, ਉਸੇ ਤਰ੍ਹਾਂ ਉਹ ਸਕੂਟਰ ਹੈ ਜਿਹੜਾ ਖੜਾ ਹੈ। ਤਾਂ ਦੇਖੋ ਮੱਧਵਰਗੀ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਸੀ Bindrakhia ਸਾਹਿਬ, 2.5-3 ਕਿੱਲੇ ਤੋਂ ਹੋਰ ਤਰੱਕੀ ਦੀਆਂ ਬੁਲੰਦੀਆਂ ਹਾਸਲ ਕੀਤੀਆਂ। ਇਹ ਸਕੂਟਰ ਹੈ ਉਹ ਦੇਖੋ, ਜਦੋਂ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਆ ਤਾਂ ਦੇਖੋ ਉਹ ਟੋਕੇ ਵਾਲੀ ਮਸ਼ੀਨ ਮੌਜੂਦ ਹੈ, ਘਰ ਦਾ ਜ਼ਿਮੀਂਦਾਰਾ ਘਰ ਦਾ ਸਾਜ਼ੋ ਸਮਾਨ ਮੌਜੂਦ ਹੈ, ਤਮਾਮ ਚੀਜ਼ਾਂ ਉਹ ਉਸੇ ਤਰ੍ਹਾਂ ਮੌਜੂਦ ਨੇ ਘਰ ਦੇ ਵਿੱਚ। ਪਰ ਜੇ ਕੋਈ ਹੈ ਨਹੀਂ ਤਾਂ ਉਹ ਨੇ Surjit Bindrakhia. ਬਿੰਦਰਖ ਪਿੰਡ ਤੋਂ ਉੱਠ ਕੇ ਪੂਰੀ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਵਾਲਾ Surjit Bindrakhia, ਕਿਹਾ ਜਾਂਦਾ ਕਿ ਹਾਰਟ ਅਟੈਕ ਦੇ ਨਾਲ ਅਚਾਨਕ ਮੌਤ ਹੋ ਗਈ। ਬਰਨਾਲਾ, ਮੋਗਾ, ਜਗਰਾਉਂ ਬਰਨਾਲਾ ਸਾਈਡ ਜਦੋਂ ਸ਼ੋਅ ਲਾਉਣ ਜਾਂਦੇ ਨੇ ਤਾਂ ਬੱਦੀ।
ਬੱਦੀ ਗਏ ਸੀ, ਬੱਦੀ। ਬੱਦੀ।
ਤਾਂ ਉੱਥੇ ਉਹਨਾਂ ਦੀ ਉਸ ਤੋਂ ਬਾਅਦ ਆ ਕੇ ਜਿਹੜੀ ਆ ਡੈਥ ਹੋ ਜਾਂਦੀ ਆ। ਪਰ
ਆਖਰੀ ਗਾਣਾ ਬੱਦੀ ਗਾਇਆ ਸੀ।
ਆਖਰੀ ਗਾਣਾ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ।
ਆਖਰੀ ਗਾਣਾ ਬੱਦੀ।